Audio Jungle. Audio Jungle.
Moga ਜ਼ਿਲ੍ਹੇ ਦੇ ਕਸਬਾ ਬਾਘਾ ਪੁਰਾਣਾ ਵਿਖੇ ਪਿਛਲੇ ਕਾਫੀ ਸਮੇਂ ਤੋਂ ਪ੍ਰੀਮਿਕਸ ਖੁਣੋਂ ਅਧੂਰੀਆਂ ਪਈਆਂ ਸੜਕਾਂ ਤੇ ਪ੍ਰੀਮਿਕਸ ਨਾ ਪਾਉਣ ਕਰਕੇ ਰੋਸ 'ਚ ਆਏ ਮਹੱਲਾ ਵਾਸੀਆਂ ਨੇ ਹਾਈਵੇ ਜਾਮ ਕਰਕੇ ਕਰੀਬ ਇੱਕ ਘੰਟਾ ਆਵਾਜਾਈ ਠੱਪ ਰੱਖੀ। ਇਸ ਮੌਕੇ ਧਰਨੇ ਦੀ ਅਗਵਾਈ ਕਰ ਰਹੇ ਜਗਜੀਤ ਸਿੰਘ, ਕੁਲਵੰਤ ਸਿੰਘ, ਅਪਕਾਰ ਸਿੰਘ, ਗੁਰਜੀਤ ਸਿੰਘ, ਗੁਰਸੇਵਕ ਸਿੰਘ ਨੇ ਦੱਸਿਆ ਕਿ ਨਗਰ ਕੌਂਸਲ ਅਧਿਕਾਰੀਆਂ ਵੱਲੋਂ ਪਿਛਲੇ ਸਮੇਂ ਤੋਂ ਲੋਕਾਂ ਨੂੰ ਲਾਲੀਪੌਪ ਦਿੱਤਾ ਜਾ ਰਿਹਾ ਹੈ ਕਿ ਤੁਹਾਡੀਆਂ ਸੜਕਾਂ ਜਲਦੀ ਹੀ ਬਣਵਾਈਆਂ ਜਾਣਗੀਆਂ, ਪਰੰਤੂ ਸੜਕ ਤੇ ਵੱਟੇ ਪਾਇਆਂ ਨੂੰ ਕਾਫੀ ਸਮਾਂ ਹੋ ਚੁੱਕਾ ਹੈ, ਜਿਸ ਕਾਰਨ ਕਈ ਵਾਰ ਲੋਕ ਹਾਦਸਿਆਂ ਦਾ ਵੀ ਸ਼ਿਕਾਰ ਹੋ ਚੁੱਕੇ ਹਨ। ਉਹਨਾਂ ਕਿਹਾ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਵੱਲੋਂ ਸ਼ਹਿਰਾਂ ਦੇ ਵਿਕਾਸ ਦੀ ਦੁਹਾਈ ਦਿੱਤੀ ਜਾਂਦੀ ਹੈ ਅਤੇ ਵਿਕਾਸ ਕੰਮਾਂ ਲਈ ਗ੍ਰਾਂਟਾਂ ਦੇ ਦੇਣ ਦਾ ਢੰਡੋਰਾ ਪਿੱਟਿਆ ਜਾ ਰਿਹਾ ਹੈ, ਪਰੰਤੂ ਸ਼ਹਿਰ ਦੀਆਂ ਜ਼ਿਆਦਾਤਰ ਸੜਕਾਂ ਪ੍ਰੀਮਿਕਸ ਪਾਉਣ ਵਾਲਾ ਰਹਿੰਦਾ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਧਰਨਾ ਲੱਗਣ ਦੀ ਸੂਚਨਾ ਮਿਲਦਿਆਂ ਹੀ ਨਗਰ ਕੌਂਸਲ ਦੇ ਈਓ ਜਗਜੀਤ ਸਿੰਘ ਬਰਾੜ ਅਤੇ ਨਾਇਬ ਤਹਿਸੀਲਦਾਰ ਗੁਰਮੇਲ ਸਿੰਘ ਸੂਰੇਵਾਲੀਆ ਮੌਕੇ ਤੇ ਪਹੁੰਚੇ ਅਤੇ ਲੋਕਾਂ ਨੂੰ ਜਲਦ ਤੋਂ ਜਲਦ ਸੜਕ ਬਣਾਉਣ ਦਾ ਵਿਸ਼ਵਾਸ ਦਿਵਾਇਆ ਅਤੇ ਲਿਖਤੀ ਰੂਪ 'ਚ ਵੀ ਲੋਕਾਂ ਨੂੰ ਦਿੱਤਾ ਗਿਆ, ਪਰੰਤੂ ਲੋਕਾਂ 'ਚ ਗੁੱਸਾ ਇੰਨਾ ਜ਼ਿਆਦਾ ਸੀ, ਉਹ ਵਾਰ-ਵਾਰ ਇਹੀ ਮੰਗ ਕਰ ਰਹੇ ਸਨ ਕਿ ਜਦੋਂ ਤੱਕ ਸੜਕ ਦਾ ਕੰਮ ਸ਼ੁਰੂ ਨਹੀਂ ਹੁੰਦਾ, ਉਨਾ ਚਿਰ ਧਰਨਾ ਨਹੀਂ ਚੁੱਕਿਆ ਜਾਵੇਗਾ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਸ਼ਹਿਰ ਦੀਆਂ ਕੁਝ ਅਜਿਹੀਆਂ ਗਲੀਆਂ ਹਨ ਜਿਨ੍ਹਾਂ 'ਚ ਹਾਲੇ ਤੱਕ ਵੱਟੇ ਤੱਕ ਵੀ ਨਹੀਂ ਪਾਏ ਗਏ ਅਤੇ ਕੱਚੀਆਂ ਹੀ ਪਈਆਂ ਹਨ। ਲੋਕਾਂ ਵੱਲੋਂ ਪਹਿਲਾਂ ਵੀ ਗਲੀਆਂ ਨੂੰ ਬਣਾਉਣ ਨੂੰ ਲੈ ਕੇ ਧਰਨਾ ਲਗਾਇਆ ਗਿਆ ਸੀ, ਉਦੋਂ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਦੋ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ। ਇਸ ਗੱਲ ਨੂੰ ਕਰੀਬ ਛੇ ਮਹੀਨੇ ਬੀਤ ਚੁੱਕੇ ਹਨ, ਪਰੰਤੂ ਹਾਲੇ ਤੱਕ ਕਿਸੇ ਵੀ ਸੜਕ ਦਾ ਕੰਮ ਸ਼ੁਰੂ ਨਹੀਂ ਹੋਇਆ। ਐਸਡੀਐਮ ਮੈਡਮ ਨਿਧੀ ਕਲੋਤਰਾ ਵੱਲੋਂ ਲੋਕਾਂ ਨੂੰ ਸੜਕਾਂ ਬਣਾਉਣ ਲਈ ਵੀਹ ਦਿਨ ਦਾ ਸਮਾਂ ਦਿੱਤਾ ਜਾਣ ਉਪਰੰਤ ਲੋਕਾਂ ਵੱਲੋਂ ਧਰਨਾ ਚੁੱਕਿਆ ਗਿਆ। ਮੋਗਾ ਤੋਂ Kuldeep Gholia ਅਤੇ ਸਭਾਜੀਤ ਪੱਪੂ ਦੀ ਰਿਪੋਰਟ, Jagat Sewak Web TV.
ਧਰਨਾ ਅਸੀਂ ਇਸ ਕਰਕੇ ਲਾਇਆ, ਜਿਹੜੀ ਆਹ ਸੜਕ ਆ ਗੁਰੂ- ਗੁਰਦੁਆਰਾ ਹਰਗੋਬਿੰਦ ਸਾਹਿਬ ਨੂੰ ਜਾਂਦੀ ਆ, ਇਹ ਸੜਕ ਤੇ ਪੰਜ ਸਾਲ ਹੋ ਗਏ ਵੱਟੇ ਪਾਏ ਨੂੰ, ਤੇ ਇਹਨਾਂ ਨੇ ਐਮਸੀਆਂ ਨੂੰ ਕਿਹਾ, ਕਹਿੰਦੇ ਅੱਜ ਬਣਦੀ, ਕੱਲ ਬਣਦੀ, ਮਹੀਨੇ ਤੱਕ ਬਣਦੀ ਆ, ਤੇ ਕੋਈ ਇਹਨਾਂ ਨੇ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ। ਐਸਡੀਐਮ ਮੈਡਮ ਕੋਲੇ ਬਾਲਕ੍ਰਿਸ਼ਨ ਬਾਲੀ ਨੇ ਇਹ ਕਿਹਾ ਸੀਗਾ ਬਈ ਪੈਸੇ ਮੰਗਵਾਏ ਵੇ ਆ, ਟੈਂਡਰ ਦੋ ਮਹੀਨੇ ਪਾਸ ਹੋ ਜਾਊਗਾ ਤੇ ਦੋਵਾਂ ਮਹੀਨੇ ਕੰਮ ਚੱਲ ਜਾਊਗਾ। ਅੱਜ ਉਹ ਗੱਲ ਨੂੰ ਸੱਤ ਮਹੀਨੇ ਹੋ ਗਏ, ਹਜੇ ਤੱਕ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ।
ਹੈਗਾ ਵੀ ਧਰਨਾ ਕਿਉਂ ਨਹੀਂ ਚੱਕ ਰਹੇ ਤੁਸੀਂ?
ਲਿਖਤੀ ਰੂਪ ਚ ਸਾਈਨ ਕਿਸ ਨੇ ਕੀਤੇ?
ਕੀ ਉਹਦੇ ਸਾਈਨ ਕੀ ਉਹਨੇ ਸਾਈਨ ਕਰਕੇ ਦਿੱਤੇ?
ਨਹੀਂ, ਇੱਥੇ ਐਮਐਲਏ ਸਾਹਿਬ ਆਏ ਜਿਨ੍ਹਾਂ ਨੇ ਕਿਹਾ ਜੀ ਅੱਠ ਕਰੋੜ ਸੱਠ ਲੱਖ ਰੁਪਏ ਆ ਗਿਆ। ਫਿਰ ਉਹ ਦੇਰੀ ਆ, ਦੇਰੀ ਕਾਹਤੋਂ ਕਰਦੇ ਆ? ਸ਼ੁਰੂ ਕਰਦੇ ਨੇ ਕੰਮ, ਜਦੋਂ ਸ਼ੁਰੂ ਕਰਤਾ ਉਦੋਂ ਤੱਕ।
ਇਸ ਤਰ੍ਹਾਂ ਹੈ, ਚਾਰ ਸੜਕਾਂ ਬਣਾਉਣ ਵਾਸਤੇ ਇਹਨਾਂ ਨੇ ਧਰਨਾ ਲਾਇਆ। ਇਹਦੇ ਆਲਰੇਡੀ ਇੱਕ ਕਰੋੜ ਸਤਾਰਾਂ ਲੱਖ ਰੁਪਈਆ ਸਰਕਾਰ ਨੇ ਮਨਜ਼ੂਰ ਕਰਤਾ, ਟੈਂਡਰ ਲੱਗੇ ਆ। ਟੈਂਡਰ ਭਰਨ ਦੀ ਆਖਰੀ ਡੇਟ ਅੱਜ ਹੈ, ਛੱਬੀ ਦੋ ਨੂੰ ਇਹ ਟੈਂਡਰ ਖੋਲ੍ਹੇ ਜਾਣੇ ਆ। ਟੈਂਡਰ ਖੋਲ੍ਹਣ ਤੋਂ ਬਾਅਦ ਜਿਹੜੇ ਵੀ ਠੇਕੇਦਾਰ ਦਾ ਕੰਮ ਉਹਨੂੰ ਅਲਾਟਮੈਂਟ ਕਰ ਦਿੱਤੀ ਜਾਊ। ਤੀਹ ਚਾਰ ਸੋਲਾਂ ਦਾ ਕੰਮ ਤੇ ਇਹਨਾਂ ਨੂੰ ਜਾਣਕਾਰੀ ਦੇ ਦਿੱਤੀ, ਪਰ ਉੱਠਣ ਨੂੰ ਤਿਆਰ।
ਸਰ, ਧਰਨਾ ਹੁਣ ਫਿਰ ਕਿੱਦਾਂ ਖਤਮ ਕੀਤਾ ਜਾਊਗਾ?
ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆਵਾਂਗੇ, ਆਪੇ ਕਰ ਕਰਵਾਉਣਗੇ।
Audio Jungle.